ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਜੈਕਾਰਾ ਵੀਰ ਬਜਰੰਗ ਬਲੀ।
ਫੋਟੋ ਇਧਰੋਂ ਖਿੱਚ ਲੈ ਬੱਚੇ, ਫੋਟੋ ਇੱਥੇ ਖਿੱਚੋ। ਨਹੀਂ, ਨਹੀਂ, ਫੋਟੋ ਇਧਰੋਂ ਖਿੱਚੋ ਨਾ, ਫੋਟੋ ਇਧਰੋਂ ਖਿੱਚੋ।
ਪਹਿਲਾਂ ਅੰਦਰ ਜਾ, ਬਾਅਦ ਚ ਵਿੱਚ ਆ ਕੇ ਬਾਅਦ ਚ। ਹੁਣ ਇੱਧਰ ਦੀ ਲੈ ਲਈ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਜੈਕਾਰਾ ਵੀਰ ਬਜਰੰਗ ਬਲੀ।
ਫੋਟੋ ਇਧਰੋਂ ਖਿੱਚ ਲੈ ਬੱਚੇ, ਫੋਟੋ ਇੱਥੇ ਖਿੱਚੋ। ਨਹੀਂ, ਨਹੀਂ, ਫੋਟੋ ਇਧਰੋਂ ਖਿੱਚੋ ਨਾ, ਫੋਟੋ ਇਧਰੋਂ ਖਿੱਚੋ।
ਪਹਿਲਾਂ ਅੰਦਰ ਜਾ, ਬਾਅਦ ਚ ਵਿੱਚ ਆ ਕੇ ਬਾਅਦ ਚ। ਹੁਣ ਇੱਧਰ ਦੀ ਲੈ ਲਈ।
ਅੱਜ ਵਿਗਿਆਪਨ ਦਿੱਤਾ ਗਿਆ ਸੀ।
ਯਾਰ, ਉਹ ਆਈਡੀ ਠੀਕ ਕਰ।
ਕਿਹੜੇ ਕਿਹੜੇ ਮੰਗਾਂ ਨੂੰ ਲੈ ਕੇ ਤੇ ਕਿਹੜੇ ਕਿਹੜੇ ਲੀਡਰ ਸ਼ਿਰਕਤ ਸੀ?
ਸ੍ਰੀ ਜੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਹਨੀ ਮਹਾਜਨ ਜੀ, ਜੋ ਯੂਥ ਇਕਾਈ ਦੇ ਮਤਲਬ ਪ੍ਰਭਾਰੀ ਨੇ ਪੰਜਾਬ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਪ੍ਰਵਾਨਾ ਜਿਹੜਾ ਉਹ ਹੱਦ ਤੋਂ ਬਾਹਰ ਨਿਯਮ ਤੋੜ ਰਿਹਾ ਹੈ। ਉਹ ਬਾਰ-ਬਾਰ ਕਦੇ ਇੰਦਰਾ ਗਾਂਧੀ ਨੂੰ ਜਾਨ ਤੋਂ ਮਾਰਨ ਦਾ ਦੱਸ ਰਿਹਾ ਕਿ ਅਸੀਂ ਨੇ ਮਾਰਿਆ ਸੀ, ਤੇ ਫਿਰ ਜੋ ਵੀ ਧਾਰਮਿਕ ਸਥਾਨ ਨੇ ਉਹਨੂੰ ਬੰਬ ਨਾਲ ਉਡਾਉਣ ਦੀ ਧਮਕੀਆਂ ਦੇ ਰਿਹਾ ਹੈ। ਮਤਲਬ ਐਸਾ ਬੰਦੇ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ? ਖਾਮੋਸ਼ ਕਿਉਂ ਹੈ? ਕਿਉਂਕਿ ਹਰ ਇੱਕ ਜਿਹੜਾ ਭਾਈਚਾਰਾ ਉਹ ਸ਼ਾਂਤੀਪੂਰਵਕ ਇੱਥੇ ਰਹੇ ਪੰਜਾਬ ਦੇ ਵਿੱਚ, ਲਾ ਐਂਡ ਆਰਡਰ ਸਹੀ ਰਹੇ। ਤਾਂ ਸਾਡਾ ਇਹੀ ਮੰਗ ਹੈ ਕਿ ਪ੍ਰਸ਼ਾਸਨ ਤੋਂ ਕਿ ਇਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਜਦੋਂ ਕਿ ਸਾਡੇ ਜਿਹੜੇ ਲੁਧਿਆਣੇ ਦੇ ਤਿੰਨ ਚਾਰ ਲੀਡਰ ਸੀ ਜਦੋਂ, ਉਹਨਾਂ ਨੇ ਕੋਈ ਵੀ ਐਸਾ ਸੋਸ਼ਲ ਮੀਡੀਆ ਤੇ ਪ੍ਰਚਾਰ ਨਹੀਂ ਕੀਤਾ ਜਿਹਦੇ ਉੱਤੇ ਕਾਰਵਾਈ ਹੋਵੇ, ਕਿਉਂਕਿ ਅਸੀਂ ਦੇਖਿਆ ਕਿ ਉਹਦੇ ਵਿੱਚ ਕੋਈ ਵੀ ਐਸੀ ਉਹਨਾਂ ਦੀ ਸੋਸ਼ਲ ਮੀਡੀਆ ਤੇ ਕੋਈ ਵੀ ਐਸਾ ਉਹ ਪੋਸਟ ਨਹੀਂ ਹੈਗੀ ਸੀ ਜਿਹਤੇ ਕਾਰਵਾਈ ਹੋ ਸਕਦੀ ਸੀ। ਪਰ ਜਿਹੜਾ ਇੰਨਾ ਜ਼ਿਆਦਾ ਇਹ ਭੌਂਕਦਾ ਜਿਹੜਾ ਪ੍ਰਵਾਨਾ, ਜਿੰਨਾ ਕਿ ਮਤਲਬ ਇਹ ਲਾ ਲਓ ਕਿ ਗਲਤ ਬੋਲਦਾ ਹੈ ਦੂਜੇ ਧਰਮਾਂ ਦੇ ਖਿਲਾਫ, ਇਹ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ ਪ੍ਰਸ਼ਾਸਨ? ਕਿਉਂ ਖਾਮੋਸ਼ ਹੈ?
ਇਹ ਜਿਹਾ ਕੋਈ ਬਿਆਨ ਸਾਹਮਣੇ ਹੈ ਜਿਸ 'ਚ ਧਾਰਮਿਕ ਸਥਾਨਾਂ ਨੂੰ ਉਡਾਉਣ ਦੀ ਗੱਲ ਤੁਸੀਂ ਕਰੋ ਕੀਤੀ ਗਈ ਹੈ?
ਇਹ ਇਹਦੇ ਸੋਸ਼ਲ ਮੀਡੀਆ ਉੱਤੇ ਚੱਲ ਰਿਹਾ ਜੀ।
ਜੀ।
ਇਹ ਕਹਿੰਦਾ ਮੈਂ ਤਾਂ ਇੰਦਰਾ ਗਾਂਧੀ ਨੂੰ ਵੀ ਮਾਰਿਆ। ਇਹ ਆਪ ਆਪਦਾ ਬਿਆਨ ਪ੍ਰਗਟ ਕਰ ਰਿਹਾ ਉਹਦੇ ਵਿੱਚ। ਤੇ ਹੋਰ ਜੋ ਵੀ ਕਹਿੰਦਾ ਕੋਈ ਧਾਰਮਿਕ ਲੀਡਰ ਇੱਥੇ ਆਊਗਾ ਪੰਜਾਬ ਵਿੱਚ, ਹਿੰਦੂ ਧਾਰਮਿਕ ਲੀਡਰ ਆਊਗਾ, ਕਹਿੰਦਾ ਅਸੀਂ ਉਹਨੂੰ ਵੀ ਮਾਰ ਦਾਂਗੇ। ਫਿਰ ਤਾਂ ਇਹ ਤਾਂ ਤਾਨੇਸ਼ਾਹੀ ਹੋ ਗਈ, ਇਹ ਤਾਂ ਤਾਲਿਬਾਨੀ ਫਰਮਾਨ ਹੋ ਗਿਆ ਕਿ ਪੰਜਾਬ ਸਿਰਫ ਇਹ ਅੱਤਵਾਦੀਆਂ ਦਾ ਹੀ ਹੈ ਜੀ।
ਹੁਣ ਤੁਸੀਂ ਦਰਖਾਸਤ ਦਿੱਤੀ ਹੈ ਪ੍ਰਸ਼ਾਸਨ ਨੂੰ, ਕੀ ਆਸ਼ਵਾਸਨ ਕੀ ਦਿੱਤੇ ਗਏ ਤੁਹਾਨੂੰ?
ਪ੍ਰਸ਼ਾਸਨ ਕਹਿੰਦਾ ਜੀ ਇਹ ਤੇ ਸਖਤ ਕਾਰਵਾਈ ਹੋਊਗੀ ਜੀ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਖਤ ਕਾਰਵਾਈ ਕਰੇ ਕਿ ਅਸੀਂ ਕੋਈ ਵੀ ਅੰਦੋਲਨ ਨਾ ਕਰੀਏ ਅੱਗੇ ਜਾ ਕੇ। ਪ੍ਰਸ਼ਾਸਨ ਦਾ ਇਹੀ ਡਿਮਾਂਡ ਹੈ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹੇ, ਜੋ ਸ਼ਾਂਤੀ ਬਣੀ ਆ ਰਹੀ ਹੈ ਜੀ। ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਉੱਤੇ ਗਲਤ ਪ੍ਰਚਾਰ ਕਰ ਰਿਹਾ, ਮਤਲਬ ਗਲਤ ਟਿੱਪਣੀ ਕਰ ਰਿਹਾ ਕਿਸੇ ਧਾਰਮਿਕ ਦੇ ਖਿਲਾਫ, ਉਹ ਤੇ ਸਖਤ ਕਾਰਵਾਈ ਕਰਕੇ ਉਹਨੂੰ ਨਜ਼ਰਬੰਦ ਕੀਤਾ ਜਾਵੇ। ਕਿਉਂ ਹਾਲਾਤ ਖਰਾਬ ਕਰਨ ਦੇ ਮਤਲਬ ਮੋਟਿਵ ਤਿਆਰ ਕੀਤੇ ਜਾਂਦੇ ਨੇ ਜੀ?
ਜ਼ਰੂਰੀ ਹੈ ਕਿ ਕੋਈ ਵੀ ਕਿਸੇ ਧਰਮ ਦੇ ਖਿਲਾਫ ਕੋਈ ਵੀ ਐਸਾ ਦੁਸ਼ਪ੍ਰਚਾਰ ਨਾ ਕਰੇ। ਜੇ ਕੋਈ ਕਰਦਾ ਤਾਂ ਉਹਦੇ 295 ਦੀ ਧਾਰਾ ਲਾ ਕੇ ਉਹਨੂੰ ਅੰਦਰ ਬੰਦ ਕੀਤਾ ਜਾਵੇ ਜੀ।
ਠੀਕ ਹੈ ਜੀ।
ਠੀਕ। ਅੱਜ ਹਨੀ ਜੀ, ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਐਸਐਸਪੀ ਸਾਹਿਬ ਨਾਲ ਮਿਲਣ ਕਰਨ ਆਏ ਹੋ?
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਸਾਡੇ ਆਦਰਨੀय ਪੰਜਾਬ ਦੇ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਸਾਡੇ ਪੁਰਾਣੇ ਕਾਰਜਕਰਤਾ ਪ੍ਰਦੀਪ ਵਰਮਾ ਜੀ, ਜੋ ਪਟਿਆਲੇ ਤੋਂ ਨੇ, ਔਰ ਅੱਜ ਇੱਕ ਡੈਲੀਗੇਟ 11 ਮੈਂਬਰ ਦਾ ਬਣਿਆ ਸੀਗਾ, ਜਿਹਦੇ ਵਿੱਚ ਸਾਡੇ ਪੰਜਾਬ ਦੇ ਯੁਵਾ ਇਕਾਈ ਦੇ ਹਨੀ ਮਹਾਜਨ ਜੀ ਔਰ ਅਸ਼ਵਨੀ ਜੀ ਸ਼ਰਮਾ ਜੀ ਰੋਪੜ ਤੋਂ, ਰਜਿੰਦਰ ਬਿੱਲਾ ਜੀ ਉਪ ਪ੍ਰਧਾਨ ਜਿਹੜੇ ਸਾਡੇ ਗੁਰਾਇਆਂ ਤੋਂ, ਔਰ ਰਠੌਰ ਸਾਹਿਬ ਔਰ ਸਾਡੇ ਸੈਣੀ ਸਾਹਿਬ, ਅੱਜ ਸਾਰੇ ਜਿਹੜੇ ਸੀਨੀਅਰ ਨੇਤਾਵਾ ਸੀਗੇ, ਅੱਜ ਐਸਐਸਪੀ ਡਾਕਟਰ ਨਾਨਕ ਸਿੰਘ ਜੀ ਨੂੰ ਅੱਜ ਇੱਕ ਗਿਆਪਨ ਦੇਣ ਆਏ ਸੀਗੇ। ਲੇਕਿਨ ਕਿਸੇ ਕਾਰਨਵਸ਼ ਐਸਐਸਪੀ ਸਾਹਿਬ ਦਾ ਕੋਈ ਮੈਟਰ ਚੱਲ ਰਿਹਾ ਸੀਗਾ, ਉਹਨਾਂ ਨੇ ਐਸਪੀਡੀ ਸਾਹਿਬ ਜੋਗੇਸ਼ ਸ਼ਰਮਾ ਜੀ ਦੀ ਡਿਊਟੀ ਲਗਾਈ। ਅੱਜ ਪੂਰੇ ਪੰਜਾਬ ਦੇ ਪਦਾਧਿਕਾਰੀਆਂ ਨੇ ਅੱਜ ਇੱਕ ਗਿਆਪਨ ਜਿਹੜਾ ਹੈਗਾ ਆ ਸਾਡੇ ਪੂਰਾ ਡੈਲੀਗੇਟ ਨੇ ਬਲਜਿੰਦਰ ਪ੍ਰਵਾਨਾ ਦੇ ਖਿਲਾਫ ਦਿੱਤਾ ਹੈ ਔਰ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ ਕਿ ਅਗਰ ਬਲਜਿੰਦਰ ਪਰਵਾਨੇ ਤੇ ਜੋ ਪਿਛਲੇ ਸਮੇਂ ਦੇ ਵਿੱਚ ਇੰਦਰਾ ਗਾਂਧੀ ਦੇ ਖਿਲਾਫ ਜ਼ਹਿਰ ਉਗਲ ਰਿਹਾ ਆ ਔਰ ਸਾਡੇ ਹਿੰਦੂ ਹਿਰਦੇ ਸਮਰਾਟ ਸਨਾਤਨ ਦੀ ਧਰੋਹਰ ਬਗੇਸ਼ਵਰ ਧਾਮ ਜੀ ਦੇ ਜੋ ਧੀਰੇਂਦਰ ਸ਼ਾਸਤਰੀ ਜੀ ਨੇ, ਉਹਨਾਂ ਨੂੰ ਵੀ ਉਹ ਫੇਸਬੁੱਕ ਤੇ ਸਮੇਂ-ਸਮੇਂ ਦੇ ਵਿੱਚ ਲਾਈਵ ਹੋ ਕੇ ਜਿਹੜਾ ਬੰਬ ਨਾਲ ਉਡਾਨ ਦੀ ਔਰ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਦੇ ਰਿਹਾ ਆ, ਉਹ ਬਹੁਤ ਹੀ ਨਿੰਦਣਯੋਗ ਆ। ਔਰ ਦੂਸਰੇ ਪਾਸੇ ਸਾਡੇ ਲੁਧਿਆਣੇ ਦੇ ਵਿੱਚ ਹੇਟ ਸਪੀਚ ਦੇ ਉੱਤੇ ਜਿਹੜਾ ਚਾਰ ਸ਼ਿਵ ਸੈਨਾ ਦੇ ਨੇਤਾਵਾਂ ਦੇ ਉੱਤੇ ਜਿਹੜਾ ਪਰਚਾ ਦਰਜ ਪ੍ਰਸ਼ਾਸਨ ਨੇ ਕੀਤਾ ਆ, ਅਸੀਂ ਇਹ ਵੀ ਅੱਜ ਪ੍ਰਸ਼ਾਸਨ ਨੂੰ ਅੱਗੇ ਅਸੀਂ ਮੰਗ ਪੱਤਰ ਦਿੱਤਾ ਹੈ ਕਿ ਇਹ ਦੋਗਲੀ ਜਿਹੜੀ ਕਾਰਗੁਜ਼ਾਰੀ ਹੈ, ਇਹ ਕਿਉਂ ਹੈ? ਇੱਕ ਪਾਸੇ ਬਲਜਿੰਦਰ ਪਰਵਾਨਾ, ਜਿਹਨੇ ਪਿਛਲੇ ਸਮੇਂ ਦੇ ਵਿੱਚ ਵੀ ਹਿੰਦੂ ਸਿੱਖ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਹੈਗਾ ਆ, ਪਿਛਲੇ ਕਾਲੀ ਮਾਤਾ ਮੰਦਿਰ ਦੇ ਉੱਤੇ ਵੀ ਜਿਹੜਾ ਕਾਫੀ ਵਿਵਾਦ ਹੋਇਆ ਸੀਗਾ ਬਲਜਿੰਦਰ ਪਰਵਾਨੇ ਦੇ ਖਿਲਾਫ, ਉਹਨਾਂ 'ਚ ਦੁਬਾਰਾ ਜਿਹੜਾ ਹੈਗਾ ਆ ਇਹ ਹਿੰਦੂ ਸਿੱਖ ਦੇ ਵਿੱਚ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਇਹ ਬੋਲ ਰਿਹਾ ਆ। ਅਸੀਂ ਪੁਰਜੋਰ ਮੰਗ ਕਰਦੇ ਹਾਂ ਆਦਰਨੀय ਨਾਨਕ ਸਿੰਘ ਜੀ ਅੱਗੇ ਔਰ ਪ੍ਰਸ਼ਾਸਨ ਦੇ ਅੱਗੇ ਕਿ ਇਹਦੇ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਵੀ ਕਠੋਰ ਜਿਹੜੀ ਕਾਰਵਾਈ ਆ, ਉਹ FIR ਜਿਹੜੀ ਆ ਦਰਜ ਕੀਤੀ ਜਾਵੇ, ਤਾਂ ਜੋ ਜਿਹੜਾ ਹਿੰਦੂ ਸਿੱਖ ਨਹੁੰ ਮਾਸ ਦਾ ਰਿਸ਼ਤਾ ਆ ਉਹ ਖਰਾਬ ਨਾ ਹੋਵੇ।
ਤਕਰੀਬਨ 3 ਹਫ਼ਤੇ ਦੇ ਕਰੀਬ ਹੋ ਗਏ ਜਦੋਂ ਦੀ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਧੀਰੇਂਦਰ ਸ਼ਾਸਤਰੀ ਦੇ ਪੰਜਾਬ ਆਉਣ ਤੇ ਰੋਕ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਕਹ ਰਹੇ ਕਿ ਹਿੰਦੂ ਲੀਡਰਾਂ ਦੇ ਉੱਪਰ ਪਰਚੇ ਦਰਜ ਹੋਏ ਨੇ, ਮਾਮਲੇ ਦਰਜ ਹੋਏ ਨੇ, ਪਰ ਇਹਨਾਂ ਤੇ ਨਹੀਂ ਹੋਇਆ। ਕਾਰਨ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਕਾਰਨ ਇਹ ਹੈ ਕਿ ਅਸੀਂ ਸਮੇਂ ਤੋਂ ਅੱਜ ਨਹੀਂ ਆਏ, ਅਸੀਂ ਪਹਿਲੇ ਵੀ ਸਾਡੇ ਜਿਹੜੇ ਲੋਕਲ ਇੱਥੇ ਲੀਡਰ ਨੇ, ਸਮਾਣੇ ਤੋਂ ਨੇ ਜਾਂ ਸਾਡੇ ਮੋਗੇ ਤੋਂ ਨੇ, ਸਾਡੇ ਚੰਦਰਕਾਂਤ ਚੱਡਾ ਜੀ ਨੇ, ਪ੍ਰਦੀਪ ਜੀ ਨੇ, ਇਹਨਾਂ ਨੇ ਸਮੇਂ-ਸਮੇਂ ਤੇ ਜਿਹੜਾ ਹੈਗਾ ਇੱਕ ਐਪਲੀਕੇਸ਼ਨ ਦਿੱਤੀਆਂ ਲੋਕਲ, ਪਰ ਉਹਦੇ ਤੇ ਕਾਰਵਾਈ ਨਹੀਂ ਹੋਈ। ਇਸ ਕਰਕੇ ਅੱਜ ਪੰਜਾਬ ਦਾ ਜਿਹੜਾ ਡੈਲੀਗੇਟ ਹੈਗਾ ਆ ਯੋਗਰਾਜ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਦੀ ਅਗਵਾਈ ਕਰ ਰਹੇ ਨੇ, ਪੰਜਾਬ ਦੇ ਪ੍ਰਧਾਨ ਨੇ, ਇਹ ਕਠੋਰ ਔਰ ਪੂਰਾ ਦ੍ਰਿੜ ਨਿਸ਼ਚੇ ਦੇ ਉੱਤੇ ਅੱਜ ਅਸੀਂ ਪਟਿਆਲੇ ਪਹੁੰਚੇ ਹਾਂ, ਕਿਉਂਕਿ ਪਟਿਆਲਾ ਜਿਹੜਾ ਹੈਗਾ ਇਹ ਦੇਵੀ ਦੇਵਤਾਵਾਂ ਦਾ ਸ਼ਹਿਰ ਹੈਗਾ ਆ ਔਰ ਇੱਥੇ ਅਸੀਂ ਬਹੁਤ ਹੀ ਪਿਆਰ ਭਾਵ ਜਿਹੜੇ ਨਾਲ ਹਿੰਦੂ ਸਿੱਖ ਰਹਿੰਦੇ ਨੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਸ਼ਰਾਰਤੀ ਤੱਤਵ ਇਹਨਾਂ ਦੇ ਵਿੱਚ ਜਿਹੜਾ ਆ ਉਹ ਰੀੜ੍ਹ ਦੀ ਹੱਡੀ ਜਿਹੜਾ ਬਣੇ ਜਾਂ ਸ਼ਰਾਰਤ ਕਰੇ, ਜਿਹਦੇ ਨਾਲ ਭਾਈਚਾਰਾ ਖਰਾਬ ਹੋਵੇ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਤੁਹਾਨੂੰ ਵਿਸ਼ਵਾਸ ਦਿੱਤੇ ਗਏ?
ਦੇਖੋ ਜੀ, ਸਾਡੇ ਯੁਵਾ ਇਕਾਈ ਦੇ ਨੇਤਾ ਹਨੀ ਮਹਾਜਨ ਜੀ ਇਹਦੀ ਅਗਵਾਈ ਕਰ ਰਹੇ ਨੇ ਔਰ ਉਹਨਾਂ ਦੀ ਐਸਐਸਪੀ ਸਾਹਿਬ ਨਾਲ ਸਵੇਰੇ ਵੀ ਗੱਲ ਹੋਈ ਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਕਠੋਰ ਕਾਰਵਾਈ ਜਿਹੜੀ ਆ, ਤੁਹਾਨੂੰ ਜੋ ਵੀ ਅਸੀਂ ਬਣਦੀ ਕਾਰਵਾਈ ਆ, ਉਹ ਬਲਜਿੰਦਰ ਪ੍ਰਵਾਨਾ ਤੇ ਕਰਾਂਗੇ।
ਠੀਕ ਹੈ ਜੀ।